ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਡੇ ਰਿਸਪੈਕਟਡ ਢਿੱਲੋਂ ਸਾਹਿਬ ਜੀ ਦਾ। ਇਹਨਾਂ ਦਾ ਸਾਨੂੰ ਤ੍ਰਿਪੜੀ ਨੂੰ ਤੇ ਸਾਡੇ ਨੂੰ ਇੱਕ ਪੁਰਸਕਾਰ ਦਿਆ, ਕਿਉਂਕਿ ਸਾਡੇ ਗਵਾਂਢੀ ਇਹ ਸਾਡੇ ਢਿੱਲੋਂ ਸਾਹਿਬ। ਇਹਨਾਂ ਨੂੰ ਇੰਨਾ ਮਾਣ ਇਹਨਾਂ ਨੂੰ ਨਹੀਂ ਹੋਏਗਾ, ਸਾਨੂੰ ਜਿੰਨਾ ਕਾ ਸਾਡਾ ਸੀਨਾ ਚੌੜਾ ਹੋਇਆ, ਕਿਉਂਕਿ ਸਾਡੀ ਆਵਾਜ਼ ਬੁਲੰਦ ਕਰਨ ਲਈ ਢਿੱਲੋਂ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ। ਅਸੀਂ ਢਿੱਲੋਂ ਸਾਹਿਬ ਤੁਹਾਨੂੰ ਅੱਜ ਅੱਜ ਰੇਹੜੀ ਯੂਨੀਅਨ ਹੈ ਸਾਡੀ, ਤੁਹਾਡਾ ਬਹੁਤ ਕੀਮਤੀ ਟਾਈਮ ਕੱਢਿਆ, ਧੰਨਵਾਦ ਜੀ। ਅਸੀਂ ਤੁਹਾਨੂੰ ਬਹੁਤ ਉੱਪਰ ਦੇਖਣਾ ਚਾਹੁੰਦੇ ਹਾਂ ਢਿੱਲੋਂ ਸਾਹਿਬ, ਸਾਡੀ ਦੁਆਵਾਂ, ਅਸੀਂ ਤਨੋਂ ਮਨੋਂ ਧਨੋਂ ਤੁਹਾਡੇ ਨਾਲ ਆ। ਬਹੁਤ ਬਹੁਤ ਧੰਨਵਾਦ ਤੁਹਾਡਾ। ਦੋ ਮਿੰਟ ਢਿੱਲੋਂ ਸਾਹਿਬ ਜੀ, ਦੋ ਮਿੰਟ ਤੁਸੀਂ ਦੇ ਦਿਓ।
ਪਹਿਲਾਂ ਤਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਇੰਨੀ ਰਿਸਪੈਕਟ ਦੇ ਰਹੇ ਹੋ ਸਾਰੇ ਜਾਣੇ, ਔਰ ਮੈਂ ਤਹਿ ਦਿਲ ਤੋਂ ਤੁਹਾਡਾ ਸ਼ੁਕਰਗੁਜ਼ਾਰ ਹਾਂ। ਔਰ ਅੱਜ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਇੰਡੀਪੈਂਡੈਂਸ ਡੇ ਦੀਆਂ, ਜਿਹੜਾ ਕਿ ਅੱਜ ਉਨਾਸੀ ਇੰਡੀਪੈਂਡੈਂਸ ਡੇ ਆ, ਉਨਾਸੀ ਇੰਡੀਪੈਂਡੈਂਸ ਡੇ ਜਿਹੜਾ ਤੁਸੀਂ ਇੱਥੇ ਮਨਾ ਰਹੇ ਹੋ, ਉਹਦੀਆਂ ਸ਼ੁਭ ਕਾਮਨਾਵਾਂ ਤੇ ਮੁਬਾਰਕਾਂ ਸਾਰਿਆਂ ਨੂੰ।
ਮਾਈਕ ਬੰਦ ਹੋ ਗਿਆ।
ਚੱਲ ਰਿਹਾ। ਸੋ ਪਹਿਲੀ ਗੱਲ ਤਾਂ ਮੈਨੂੰ ਸਭ ਤੋਂ ਜ਼ਿਆਦਾ ਖੁਸ਼ੀ ਇਸ ਗੱਲ ਦੀ ਹੋ ਰਹੀ ਆ ਵੀ ਮੇਰੇ ਵਾਸਤੇ ਇੱਥੇ ਕੋਈ ਵੀ ਚਿਹਰਾ ਇਸ ਤਰ੍ਹਾਂ ਦਾ ਨਹੀਂ ਹੈਗਾ ਜਿਹੜਾ ਮੈਂ ਜਾਣ ਪਛਾਣ ਵਾਲਾ ਨਾ ਹੋਵੇ। ਸਭ ਤੋਂ ਜ਼ਿਆਦਾ ਮੈਂ ਮੈਂ ਆਪਣੇ ਪੰਜਾਹ ਸਾਲ ਲਾਈਫ ਦੇ ਐਸੇ ਏਰੀਏ 'ਚ ਲਾਏ ਆ ਔਰ ਹਿੰਦੂ ਪਬਲਿਕ ਸਕੂਲ 'ਚ ਪੜ੍ਹਿਆ ਹੋਇਆ, ਤੱਪੜਾਂ ਤੇ ਬੈਠ ਕੇ ਪੜ੍ਹੇ ਹੋਏ ਆ, ਔਰ ਬਹੁਤ ਹੀ ਮੈਨੂੰ ਇੱਕ ਇੱਕ ਬ- ਹੁਣ ਬਹੁਤ ਬ- ਸਾਰੇ ਮੇਰੇ ਨਾਲ ਦੇ ਤਾਂ ਮੇਰੇ ਵਰਗੇ ਹੀ ਹੋ ਗਏ, ਬਜ਼ੁਰਗ ਹੀ ਹੋ ਗਏ ਆ। ਸੋ ਮੈਨੂੰ ਬੜਾ ਅੱਜ ਇੱਕ ਤਾਂ ਫਖਰ ਤੇ ਮਾਣ ਮਹਿਸੂਸ ਹੋ ਰਿਹਾ ਵੀ ਮੈਨੂੰ ਅੱਜ ਝੰਡਾ ਝੁਲਾਉਣ ਦਾ ਮੌਕਾ ਇਸ ਤੁਸੀਂ ਤ੍ਰਿਪੜੀ ਵਾਲਿਆਂ ਨੇ ਦਿੱਤਾ, ਔਰ ਮੇਰੇ ਵਾਸਤੇ ਸ਼ਾਨ ਵਾਲੀ ਗੱਲ ਆ। ਤੁਹਾਡਾ ਬਹੁਤ ਬਹੁਤ ਧੰਨਵਾਦ। ਔਰ ਅੱਜ ਮੈਂ ਇੱਕ ਹੋਰ ਖੁਸ਼ਖਬਰੀ ਸੁਣਾਉਣੀ ਚਾਹੁੰਦਾ, ਮੇਰੀ ਭੈਣ ਮੀਨੂ ਪੁਰੀ ਮੇਰੇ ਨਾਲ ਹੀ ਆਏ ਨੇ। ਆਓ ਜੀ, ਅੱਗੇ ਆਓ।
ਆ ਜਾਓ, ਅੱਗੇ ਆ ਜਾਓ।
ਇਹਨਾਂ ਨੂੰ ਅੱਜ ਹੁਣੇ ਥੋੜੀ ਦੇਰ ਪਹਿਲਾਂ ਸਟੇਟ ਅਵਾਰਡ ਮਿਲਿਆ ਔਰ ਇਹਨਾਂ ਵਾਸਤੇ ਅਵਾਰਡ
ਆ ਜਾ ਬੇਟਾ, ਆ ਜਾ, ਅੱਗੇ ਆ ਜਾ।
ਇਹਨਾਂ ਨੂੰ ਇਹਨਾਂ ਦੀ ਐਸੋਸੀਏਸ਼ਨ, ਇਹਨਾਂ ਦੀ ਸੰਸਥਾ ਥੋੜਾ ਸਾ ਆਸਮਾਨ, ਜਿਹਨੂੰ ਕਿ ਅੱਜ ਸਟੇਟ ਵੱਲੋਂ ਇੱਕ ਅਵਾਰਡ ਕੀਤਾ ਗਿਆ, ਡੀਸੀ ਸਾਹਿਬ ਵੱਲੋਂ ਬੁਲਾ ਕੇ ਮੰਤਰੀ ਜੀ ਨੇ ਇਹਨਾਂ ਨੂੰ ਸਨਮਾਨ ਦਿੱਤਾ ਔਰ ਇਹਨਾਂ ਦੀ ਬੜੀ ਸਰਾਹਨਾ ਕੀਤੀ ਆ। ਔਰ ਇਹ ਬਹੁਤ ਹੀ ਅੱਛਾ ਸੋਸ਼ਲੀ ਇੱਕ ਲੋਕਾਂ ਵਿੱਚ ਕੰਮ ਕਰਦੇ, ਹਰ ਵਰਗ ਦੇ ਵਿੱਚ ਬੱਚਿਆਂ ਵਾਸਤੇ, ਮਰੀਜ਼ਾਂ ਵਾਸਤੇ ਕਾਫੀ ਸਾਲਾਂ ਤੋਂ ਲੱਗੇ ਨੇ। ਸੋ ਇਹਨਾਂ ਨੂੰ ਰਿਕਮੈਂਡ ਕੀਤਾ ਗਿਆ ਸੀ, ਇਹਨਾਂ ਦੀ ਸਿਫਾਰਿਸ਼ ਆਮ ਆਦਮੀ ਪਾਰਟੀ ਵੱਲੋਂ ਕੀਤੀ ਗਈ ਸੀ ਔਰ ਅੱਜ ਇਹਨਾਂ ਨੇ ਇਹ ਬੜੇ ਮਾਣ ਵਾਲੀ ਗੱਲ ਆ ਵੀ ਅਵਾਰਡ ਲੈ ਕੇ ਹੁਣੇ ਹੁਣੇ ਜਸਟ ਸਾਡੇ ਕੋਲ ਹੀ ਆਏ ਪਹਿਲਾਂ, ਔਰ ਇਹ ਅਵਾਰਡ ਸਿੱਧਾ ਤ੍ਰਿਪੜੀ 'ਚ ਪਹੁੰਚਿਆ। ਸੋ ਮਾਣ ਵਾਲੀ ਗੱਲ ਆ, ਤੁਸੀਂ ਸਾਰੇ ਬੜੇ ਸਤਿਕਾਰਯੋਗ ਹੋ ਤੇ ਮੈਨੂੰ ਮੈਂ ਫੇਰ ਦੁਬਾਰਾ ਕਹਿ ਰਿਹਾ ਵੀ ਅੱਜ ਸਭ ਤੋਂ ਜ਼ਿਆਦਾ ਖੁਸ਼ੀ ਆਜ਼ਾਦੀ ਦਿਵਸ ਦੀ ਤ੍ਰਿਪੜੀ ਚ ਆ ਕੇ ਆ ਰਹੀ ਆ। ਆਓ ਜੀ।